ਸਾਹਿਬ ਇੱਥੇ ਲਿਆਉਂਗਾ ਮੈਂ ਸਾਰੇ। ਠੀਕ ਹੈ, ਮੈਨੂੰ ਬਾਬਾ ਜੀ ਦੇ ਵਿਆਹ ਤੋਂ ਇਹ ਸਾਰਾ ਬੋਝ, ਮੇਰੀ ਇੱਕ ਗੱਲ ਨੋਟ ਕਰ ਲਓ, ਮੈਂ ਗਰਾਊਂਡ ਤੇ ਆ, ਬੋਝ ਤੁਹਾਡੇ ਤੋਂ ਸ਼ੁਰੂ ਹੋਣਾ ਜੇ ਤੇ ਤੇਰੇ ਤੇ ਪੈਣਾ ਹੀ ਸਾਰਾ। ਟਰਾਲੀਆਂ ਨੇ ਛੋਟੀਆਂ ਟਾਟਾ ਐਸ ਦੀਆਂ, 9 ਟਰਾਲੀਆਂ ਨੇ ਤੁਹਾਡੇ ਕੋਲ, ਟਿੱਪਰ ਨੇ ਤੁਹਾਡੇ ਕੋਲ, ਫਿਰ ਟਰਾਲੀ ਚਾਹੀਦੀ ਯਾਰ।
ਪਰ ਫਿਰ ਵੀ ਅਸੀਂ ਕਹਿੰਦੇ ਕਿ ਕੋਈ ਵੀ ਜਿੰਨੀ ਸੰਗਤ ਆਣੀ ਆ ਬਾਬੇ ਦੇ ਵਿਆਹ ਪੁਰਬ ਦੇ ਵਿੱਚ, ਕਿਸੇ ਬੰਨਿਓ ਤੁਹਾਨੂੰ ਸਫਾਈ ਵਿਵਸਥਾ 'ਚ ਕੋਈ ਕਮੀ ਨਹੀਂ ਆਉਣ।
ਯਾਰ 4 ਦਿਨ ਰਹਿ ਗਏ ਆ ਪ੍ਰਧਾਨ ਸਾਹਿਬ, ਮੱਕੇ ਮਦੀਨੇ Darbar Sahib ਸੇਵਾ ਕਰਨ ਜਾਂਦੇ ਆ, ਸਾਨੂੰ ਮੌਕਾ ਮਿਲਿਆ ਵਾ, ਆਪਾਂ ਸੇਵਾ ਕਰਨ ਦੀ ਬਜਾਏ ਆਪਾਂ ਇੱਥੇ ਹੋਰ ਗੰਦ ਪਾਇਆ। ਵੀ ਕਹੀ ਅੱਜ ਮੈਂ ਨਹੀਂ ਉਹ ਕਹਿਣੀ, ਤੈਨੂੰ ਮੈਂ ਦੱਸ ਦਿਆਂ, ਜਿੱਥੇ ਵੀ ਡੰਪ ਲੱਗਦੇ ਆ ਉੱਥੇ ਬੰਦਾ ਰਾਤ ਦੀ ਡਿਊਟੀ ਲਾ ਦੇ, ਜਿੱਥੇ ਜੇ ਕਿਤੇ ਕੂੜਾ ਲੱਭ ਗਿਆ, ਠੀਕ ਆ, ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਮੈਂ ਦੱਸ, ਮੈਂ ਡੀਸੀ ਸਾਹਿਬ ਛੱਡ ਕੇ ਮੰਤਰੀ ਸਾਹਿਬ ਇੱਥੇ ਲਿਆਉਂਗਾ ਮੈਂ ਸਾਰੇ। ਠੀਕ ਆ, ਮੈਨੂੰ ਬਾਬਾ ਜੀ ਦੇ ਵਿਆਹ ਤੋਂ ਇਹ ਸਾਰਾ ਬੋਝ, ਮੇਰੀ ਇੱਕ ਗੱਲ ਨੋਟ ਕਰ ਲਓ, ਮੈਂ ਗਰਾਊਂਡ ਤੇ ਆ, ਬੋਝ ਤੁਹਾਡੇ ਤੋਂ ਸ਼ੁਰੂ ਹੋਣਾ ਜੇ ਤੇ ਤੇਰੇ ਤੇ ਪੈਣਾ ਹੀ ਸਾਰਾ। ਠੀਕ ਹੈ, ਤੁਹਾਨੂੰ ਬਾਰ-ਬਾਰ ਇੱਕ ਗੱਲ ਮੈਂ ਕਹਿੰਦਾ, ਪਰ ਤੁਹਾਡੇ ਨਾ ਦਿਮਾਗ ਦੇ ਉੱਤੋਂ ਐਂ ਲੰਘਣ ਦੀ ਕਦੀ ਪਾਣੀ। ਇੱਕ ਉਹ ਜਿਹੜਾ ਰੋਡ ਆ ਉਹ ਬਲੌਕ ਕੀਤਾ ਕੂੜਾ ਸੁੱਟ ਕੇ ਸਾਰਾ, ਕਿਹਨੇ ਕਰਨਾ ਉਹਨੇ ਉੱਥੇ ਜਾ ਕੇ ਮੈਂ ਵੇਖਣਾ ਉਹ ਰੋਡ ਮੈਨੂੰ ਖਾਲੀ ਚਾਹੀਦਾ ਵਾ।
ਹੋ ਗਿਆ ਸਰ। ਜਾ ਰਹੇ ਆਪਾਂ
ਜਨਾਬ ਨੂੰ ਹੁਕਮ ਕੀਤਾ, ਉਦੋਂ ਨਹੀਂ ਹੋ ਗਏ ਜਦੋਂ
ਪਰ ਜਾ ਰਿਹਾ, ਸ਼ੁਰੂ ਨਹੀਂ ਹੋਇਆ, ਕਲੀਅਰ ਹੋਣਾ ਚਾਹੀਦਾ।
ਮੈਂ ਚੱਲਾਂ, ਮੈਂ ਆਪ ਜਾ ਰਿਹਾ
ਮੈਂ ਕਿਹਾ ਕਲੀਅਰ ਜੇਸੀਬੀ ਲੱਗੀ ਸਰ, ਉੱਥੇ ਲੱਗੀ ਹੈ ਜੇਸੀਬੀ।
ਸੁਪਰਵਾਈਜ਼ਰ ਸਾਹਿਬ, ਵਧੀਆ ਗੱਲ ਹੈ।
ਉਹ ਪਿੱਛੋਂ ਵੇਖ
ਦੇਖੋ, ਡੀਸੀ ਸਾਹਿਬ ਇੱਥੇ ਫੀਲਡ ਤੇ ਆ, ਐਮਐਲਏ ਸਾਹਿਬ ਹੈ, ਮੈਂ ਇੱਥੇ ਦੋ ਵਾਰੀ ਆ ਗਿਆ ਯਾਰ, ਚੰਗਾ ਲੱਗਦਾ ਤੁਹਾਨੂੰ? ਤੁਸੀਂ ਆਪ ਦੱਸੋ।
ਸਰ, ਟਰਾਲੀ ਦਾ ਇੱਕ ਪ੍ਰੋਪਰ ਇੰਤਜ਼ਾਮ ਕਰ ਦਿੰਦੇ ਕਿਤੇ ਜਮ੍ਹਾਂ ਹੀ ਨਾ ਹੋਵੇ।
ਨਹੀਂ, ਟਰਾਲੀ ਪ੍ਰੋਪਰ ਟਰਾਲੀ ਇੱਧਰੋਂ ਲੈ ਲਓ, ਕਿਰਾਏ ਤੇ ਲੈ ਲਓ ਟਰਾਲੀ ਯਾਰ,
ਯਾਰ। ਉਹ 18 ਗੱਡੀਆਂ ਨੇ ਛੋਟੀਆਂ ਟਾਟਾ ਐਸ ਦੀਆਂ, 9 ਟਰਾਲੀਆਂ ਨੇ ਤੁਹਾਡੇ ਕੋਲ, ਟਿੱਪਰ ਨੇ ਤੁਹਾਡੇ ਕੋਲ, ਫਿਰ ਟਰਾਲੀ ਚਾਹੀਦੀ ਯਾਰ।
ਕਿਰਾਏ ਤੇ ਲੈ ਲਾ ਜੇ ਬਸ ਹੈ ਹੀ।
ਕੀ ਕਰਦੇ ਆ ਯਾਰ, ਇਹੋ ਜਿਹੀਆਂ ਗੱਲਾਂ ਸੋਭਦੀਆਂ ਨੇ? ਉਹਨੂੰ ਦੱਸੋ ਜਿਹੜਾ ਬੰਦਾ ਨਵਾਂ ਨਵਾਂ ਆਇਆ ਹੋਵੇ ਤੇ ਉੱਥੇ ਗੱਲ ਸੋਹਣੀ ਲੱਗਦੀ। ਤੁਸੀਂ ਕਿਹਾ ਪਹਿਲਾਂ ਬੰਦੇ ਹੈ ਨਹੀਂ, ਅੱਜ ਕਿੰਨੇ ਬੰਦੇ? 432 ਬੰਦੇ ਲੱਗੇ ਪੂਰੇ ਕੰਮਾਂ ਤੇ ਹੈਂ। ਉਸ ਤੋਂ ਬਾਅਦ ਤੁਸੀਂ ਕਿਹਾ ਜੀ ਸਾਡੇ ਕੋਲ ਸਾਧਨ ਹੈ ਨਹੀਂ, 18 ਗੱਡੀਆਂ ਤੁਹਾਨੂੰ ਫਿਰ ਪ੍ਰੋਵਾਈਡ ਕਰਾਈਆਂ, ਫਿਰ ਅੱਜ ਉਹ ਹਾਲ ਆ।
ਸਾਰਾ ਜਿਹੜਾ ਜਿੱਦਾਂ ਆਪਾਂ ਉਦੋਂ ਦੇਖ ਕੇ ਆਏ, ਸਾਰਾ ਚੁੱਕ ਲਿਆ ਦਾ ਜੇ ਕੂੜਾ।
ਅੱਗੇ ਨਾਲੋਂ ਕੂੜਾ ਵਧਿਆ, ਘਟਿਆ ਨਹੀਂ, ਇੰਨਾ ਕੁਝ ਕਰਨ ਦੇ ਬਾਵਜੂਦ। ਆ ਬਸ ਚੰਗੇ ਨਹੀਂ ਲੱਗੀਦਾ ਯਾਰ। ਪ੍ਰਧਾਨ ਆ ਤੂੰ ਯਾਰ, ਬਟਾਲਾ ਸਾਰਾ ਤੈਨੂੰ ਵੇਖਣ ਦਿਆ ਵੀ ਕਿੱਡਾ ਕੁ ਪ੍ਰਧਾਨ ਵਧੀਆ ਕੰਮ ਕਰ ਰਿਹਾ। ਠੀਕ ਹੈ ਨਾ, ਤੇਰੀ ਜ਼ਿੰਮੇਵਾਰੀ ਆ, ਅਫਸਰ ਬੈਠੇ ਨੇ ਰਾਤ ਦਿਨ, ਇਹ ਵੀ ਤੇਰੇ ਨਾਲ ਨੇ, ਪਰ ਇਹ ਤੁਸੀਂ ਮੈਨੇਜ ਤੁਸੀਂ ਕਰਨਾ।
ਠੀਕ।
ਇਹਦਾ ਮਤਲਬ ਇਹ ਥੋੜਾ ਵੀ ਜੇ ਮੀਂਹ ਪੈ ਗਿਆ ਤੇ ਜੇ ਬਾਬਾ ਜੀ ਦੇ ਵਿਆਹ ਤੱਕ ਮੀਂਹ ਰਿਹਾ ਤੇ ਫਿਰ
ਬਿਲਕੁਲ ਬਿਲਕੁਲ। ਮੈਨੂੰ ਇਹ ਦੱਸੋ ਵੀਰ ਜੀ, ਬਾਬਾ ਜੀ ਦਾ ਵਿਆਹ ਪਹਿਲੀ ਵਾਰੀ ਤੇ ਆਇਆ ਨਹੀਂ, ਪਹਿਲੀ ਵਾਰੀ ਤੇ ਆਇਆ ਨਹੀਂ ਨਾ, ਹਰ ਸਾਲ ਆਉਂਦਾ ਨਾ।
ਨਹੀਂ ਜੀ, ਨਹੀਂ। ਹਾਂਜੀ।
ਤੇ ਐਮਐਲਏ ਸਾਹਿਬ ਔਰ ਡੀਸੀ ਏਡੀਸੀ ਸਾਹਿਬ ਆ, ਦੇਖੋ ਤੁਸੀਂ ਵਰ੍ਹਦੇ ਮੀਂਹ ਦੇ ਵਿੱਚ, ਇਸ ਤੋਂ ਪਹਿਲਾਂ ਵੀ ਬੜੀਆਂ ਸਰਕਾਰਾਂ ਤੁਸੀਂ ਹੰਢਾਈਆਂ ਹੋਣਗੀਆਂ, ਪਰ ਕਦੀ ਕਿਸੇ ਨੂੰ ਵਰ੍ਹਦੇ ਮੀਂਹ ਦੇ ਵਿੱਚ ਇਸ ਤਰ੍ਹਾਂ ਦੇਖਿਆ ਜੀ?
ਨਹੀਂ ਸਰ, ਕਦੀ
ਹੈਂ?
ਇੱਦਾਂ ਦੀ ਨੌਬਤ ਆਈ ਨਹੀਂ ਹੈ ਸਰ। ਥੋੜ੍ਹਾ ਬਾਰਿਸ਼ ਕਰਕੇ ਥੋੜ੍ਹੀ ਮੁਸ਼ਕਲ ਆਈ ਆ, ਪਰ ਫਿਰ ਵੀ ਅਸੀਂ ਕਹਿੰਦੇ ਕਿ ਕੋਈ ਵੀ ਜਿੰਨੀ ਸੰਗਤ ਆਣੀ ਆ ਬਾਬੇ ਦੇ ਵਿਆਹ ਪੁਰਬ ਦੇ ਵਿੱਚ, ਕਿਸੇ ਬੰਨਿਓ ਤੁਹਾਨੂੰ ਸਫਾਈ ਵਿਵਸਥਾ 'ਚ ਕੋਈ ਕਮੀ ਨਹੀਂ ਆਉਣ।
ਯਾਰ 4 ਦਿਨ ਰਹਿ ਗਏ ਆ ਪ੍ਰਧਾਨ ਸਾਹਿਬ, ਜਿਹੜੀ ਜਿੱਥੇ ਤੈਨੂੰ ਲੋੜ ਪੈਂਦੀ ਆ, ਜਿੱਥੇ ਸਾਡੇ ਸਫਾਈ ਕਰਮਚਾਰੀਆਂ ਨੂੰ ਲੋੜ ਪੈਂਦੀ ਆ, ਚੰਡੀਗੜ੍ਹ ਤੱਕ ਮੈਂ ਤੁਹਾਡੇ ਕਰਕੇ ਧੱਕੇ ਖਾ ਕੇ ਆਇਆ।
ਸਰ ਜੀ ਜੀ ਜੀ।
ਕਾਹਦੇ ਕਰਕੇ ਖਾ ਕੇ ਆਇਆ ਵੀ ਆਹ ਨਤੀਜਾ ਦੋਗੇ ਸ਼ਹਿਰ ਨੂੰ ਸਾਰੇ ਲੋਕਾਂ ਨੂੰ? ਦੱਸੋ ਮੈਨੂੰ, ਕਿੱਡੀ ਤਗੜੀ, ਕਿੰਨੇ ਕਿੰਨੇ ਚਿਰ ਦੇ ਧਰਨੇ ਲਾਉਂਦੇ ਸੀ ਤੁਸੀਂ ਸਾਰੇ, ਕਦੋਂ ਦੇ ਲਾਉਂਦੇ? ਫਿਰ ਕਿਸੇ ਨੇ ਸੁਣੀ ਤੁਹਾਡੀ?
ਸਾਰੀ ਉਮਰ ਇਹਨਾਂ ਨਹੀਂ
ਜੇ ਮੈਂ ਸੁਣੀ ਆ ਤੁਹਾਡੀ ਤੇ ਫਿਰ ਆਹ ਨਤੀਜਾ। ਇੱਥੇ ਲੋਕ ਮੱਕੇ ਮਦੀਨੇ Darbar Sahib ਸੇਵਾ ਕਰਨ ਜਾਂਦੇ ਆ, ਸਾਨੂੰ ਮੌਕਾ ਮਿਲਿਆ ਵਾ, ਆਪਾਂ ਸੇਵਾ ਕਰਨ ਦੀ ਬਜਾਏ ਆਪਾਂ ਇੱਥੇ ਹੋਰ ਗੰਦ ਪਾਇਆ। ਉਧਰੋਂ ਮੀਂਹ ਪੈਂਦਾ, ਉਧਰੋਂ ਤੁਹਾਡੇ ਇਹੋ ਲਿਫਾਫੇ ਨਾਲੀਆਂ 'ਚ ਜਾਂਦੇ, ਬਲੌਕ ਹੁੰਦੇ ਆ ਸਾਰਾ ਕੰਮ।
ਨਾਲੇ ਦੇਖੋ, ਸਿੱਧੀ ਜਿਹੀ ਗੱਲ ਹੈ, ਜੇ ਤੁਸੀਂ ਸਫਾਈ ਕਰਦੇ, ਕਿਸੇ ਨੂੰ ਬਿਮਾਰੀ, ਡੇਂਗੂ ਕੁਛ ਹੋ ਗਿਆ, ਕੋਲਰਾ ਹੋ ਗਿਆ, ਅਗਰ ਡੈਥ ਹੁੰਦੀ ਹੈ, ਤੁਹਾਡੀ ਜ਼ਿੰਮੇਵਾਰੀ ਹੈ।
ਨਹੀਂ ਕੋਈ
You will be sole responsible. ਮਤਲਬ ਇਹ ਨਾ ਕਿ ਉਹ
ਕੱਲ ਨੂੰ ਇਹ ਗੰਦਗੀ ਦੇ ਵਿੱਚ ਸਪੋਜ਼ ਕਰੋ ਕੋਈ ਸਾਡਾ ਆਪਣਾ ਹੀ ਬੱਚਾ ਬਿਮਾਰ ਪੈ ਜਾਂਦਾ, ਫਿਰ ਕੀ ਕਰਦੇ ਆਪਾਂ?
ਹਾਂ, ਤੁਹਾਡੇ ਆਪਣੇ ਬੱਚੇ ਹੀ ਇੱਥੇ ਫਿਰਦੇ।
ਅਸੀਂ ਵੀ ਤੇ ਇਨਸਾਨ ਹੀ ਆ, ਪਰ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਚੰਗੇ ਨਹੀਂ ਲੱਗੀਦਾ ਯਾਰ।
ਹਾਂਜੀ।
ਆ ਹੁਣ ਉਹ ਪਿੱਛੇ ਵੇਖ, ਨਵੇਂ ਢੇਰ ਲੱਗੀ ਜਾਂਦੇ ਆ, ਕੀ ਆ, ਨਵੇਂ ਢੇਰ ਲੱਗੀ ਜਾਂਦੇ। ਇੱਥੋਂ ਸਫਾਈ ਦੀ ਸ਼ਹਿਰ ਦੀ, ਮੇਰੀ ਗੱਲ ਸੁਣੋ ਵਿਕਾਸ ਜੀ, ਸ਼ਹਿਰ ਦੀ ਸਫਾਈ ਕਿਹਨੇ ਰੱਖਣੀ?
ਮਲਬਾ ਮਲਬਾ ਹੈਗਾ, ਮਲਬਾ।
ਸਰਕਾਰ ਤੁਹਾਨੂੰ ਤਨਖਾਹਾਂ ਦੇ ਰਹੀ ਸਾਰਿਆਂ ਨੂੰ, ਤੁਹਾਡੀ ਜ਼ਿੰਮੇਵਾਰੀ ਬਣਦੀ। ਇੱਥੇ ਬੰਦਿਆਂ ਦੀ ਡਿਊਟੀ ਕਿੰਨੇ ਲਾਉਣੀ ਹੈ? ਇੱਥੇ ਕਿੰਨੇ ਲਾਉਣੀ? ਮੈਂ ਦਫ਼ਤਰ ਚੋਂ ਤੇ ਨਹੀਂ ਲਾਉਣੀ ਯਾਰ।
ਸਰ, ਅੱਜ ਤੋਂ ਸਰ ਸਾਨੂੰ 5 ਮਿੰਟ ਪਹਿਲੇ ਹੋ ਗਏ
ਅੱਜ ਤੋਂ ਮਤਲਬ ਕੀ ਆ? ਪਰਸੋਂ ਡੀਸੀ ਸਾਹਿਬ ਆਏ ਨੇ, ਫਿਰ ਅੱਜ ਤੋਂ ਫਿਰ
ਸਰ। ਅਸੀਂ ਕੱਲ੍ਹ ਸਰ ਸ਼ਾਮੀ ਸਾਰਾ ਚੁਕਵਾ ਕੇ ਗਏ ਸਰ, ਸਾਰਾ ਚੁਕਵਾ।
ਯਾਰ ਹੱਦ ਝੂਠ। ਸੁੱਖਾ ਸਿੰਘ, ਮਤਾਬ ਸਿੰਘ ਚੌਂਕ 'ਚ ਢੇਰ ਲੱਗਾ ਪਿਆ ਤੁਹਾਡੇ ਕੋਲ।
ਹਰ ਘੰਟੇ ਬਾਅਦ ਚੁਕਾਣਾ, ਜਿੱਦਾਂ MLA ਸਾਹਿਬ ਕਰ ਰਹੇ, ਹਰ ਇੱਕ ਲਿਫਾਫਾ ਨਹੀਂ ਦਿਖਣਾ।
ਇਹ ਪਹਿਲੀ ਵਾਰੀ ਮੈਂ ਕਰਾਉਂਦਿਆ ਕੰਮ। 3 ਸਾਲ ਹੋ ਗਏ ਬਾਬਾ ਜੀ ਦੇ ਵਿਆਹ ਭਗਤਾਏ ਆ, ਚੌਥਾ ਸਾਲ ਆ, ਪਹਿਲੀ ਵਾਰੀ ਕੰਮ ਕਰ ਰਿਹਾ। ਉਹਨੂੰ ਦੱਸੋ ਜਿਹਨੂੰ ਪਤਾ ਨਹੀਂ। ਅੱਗੇ ਕਰ ਲਿਆ ਸਾਹਿਬ ਸਾਰਾ।
ਹਾਂ, ਅੱਗੇ ਚਲੀਏ।
ਚਲੋ ਚਲੋ, ਇੱਕ ਉਹ ਰੋਡ ਜਿਹੜਾ, ਉਹ ਰੋਡ ਨਾ ਭਰਿਆ ਨਜ਼ਰ ਆਵੇ ਕੂੜੇ ਨਾਲ।